ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰਸ਼ਨ ਹੈ ਵੇ ਕਿ ਕਿਆ ਅਸੀਂ ਜਿੰਦਾ ਵਾਂ? ਕਿਆ ਸਿੱਖ ਗੁਰੂ ਤੋਂ ਬਿਨਾਂ ਜਿੰਦਾ ਰਹਿ ਸਕਦਾ ਹੈ ਜਾਂ ਉਹ ਮੁਰਦਾ ਹੈ? ਗੁਰਬਾਣੀ ਨੂੰ ਅਸੀਂ ਸੱਤ ਕਰਕੇ ਮੰਨਣਾ ਹੈ, ਗੁਰਬਾਣੀ ਹੀ ਸਾਡਾ ਗੁਰੂ ਹੈ। ਗੁਰਬਾਣੀ ਕੀ ਕਹਿੰਦੀ ਹੈ? ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਪ੍ਰਾਣੀ ਬਿਨਾਂ ਗੁਰੂ ਦੇ ਮਰ ਜਾਂਦਾ ਹੈ। ਤੇ ਗੁ- ਸਾਡਾ ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ। ਹੁਣ ਜਦੋਂ ਅਸੀਂ ਵੇਖਦੇ ਹਾਂ ਗੁਰੂ ਨਾਨਕ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਦੇ ਬਾਰੇ ਭਾਈ ਗੁਰਦਾਸ ਜੀ ਨੇ ਕਿਹਾ, ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਯਾਨੀ ਸਾਰੀ ਧ- ਧਰਤੀ ਦੀ ਪੁਕਾਰ ਦੇਖ ਕੇ ਉਹਨਾਂ ਦੀ ਉਹਦੇ ਤਰਸ ਕੀਤਾ ਗੁਰੂ ਨੇ, ਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਰੂ- ਗੁ- ਰੱਬ ਦੇ ਰੂਪ ਦੇ ਵਿੱਚ ਪ੍ਰਗਟ ਹੋਏ। ਪ੍ਰਗਟ ਹੋਣਾ ਕੀ ਹੁੰਦਾ ਹੈ? ਉਹ ਚੀਜ਼ ਜਿਹੜੀ ਕਿ ਪਹਿਲੇ ਉੱਥੇ ਹੈਗੀ ਸੀ, ਨਜ਼ਰ ਨਹੀਂ ਆ ਰਹੀ ਸੀ, ਉਹਨੂੰ ਕਹਿੰਦੇ ਨੇ ਪ੍ਰਗਟ ਹੋਣਾ। ਭਾਈ ਗੁਰਦਾਸ ਜੀ ਨੇ ਕਿਹਾ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਕੀ ਹੋਇਆ? ਮਿਟੀ ਧੁੰਦ, ਧੁੰਦ ਮਿਟ ਗਈ ਔਰ ਚਾਨਣ ਹੋ ਗਿਆ। ਪ੍ਰਗਟ ਹੋਣਾ ਕਿ ਜਿਹੜੀ ਦੁਆਰਾ ਜਿਹੜੀ ਚੀਜ਼ ਉੱਥੇ ਹੈਗੀ ਹੈ, ਰੱਬ ਉੱਥੇ ਹੈਗਾ ਸੀ, ਰੱਬ ਨਜ਼ਰ ਨਹੀਂ ਆ ਰਿਹਾ ਸੀ। ਲੋਕ ਕੀ ਕਰਦੇ ਸੀ? ਆਪਣੇ ਸਰੀਰਾਂ ਨੂੰ ਦੁੱਖ ਦੇ ਰਹੇ ਸੀ, ਠੰਡੇ ਪਾਣੀ ਦਿੰਦੇ ਸੀ। ਉਹ ਕੀ ਕਰਦੇ ਸਨ? ਆਪਣੇ ਮਨ ਨੂੰ ਸਾਫ਼ ਕਰਨ ਦੀ ਜਗ੍ਹਾ ਆਪਣੇ ਸਰੀਰ ਨੂੰ ਸਾਫ਼ ਕਰ ਰਹੇ ਸੀ। ਜਿਹਦੇ ਜਪਜੀ ਸਾਹਿਬ ਵਿੱਚ ਪੜ੍ਹਦੇ ਹੋ ਵੀ ਸੋ ਸੋ ਜ਼ਿਆਦਾ ਸਫਾਈ ਕਰਦੇ ਰਹਿੰਦੇ ਸੀ ਸਰੀਰਾਂ ਦੀ। ਕਰਨੀ ਮਨ ਦੀ ਸਫਾਈ ਹੈ, ਸਰੀਰਾਂ ਦੀ ਸਫਾਈ ਕਰ ਰਹੇ ਨੇ ਜਾਂ ਆਪਣੇ ਸਰੀਰ ਦੇ ਨੂੰ ਚੁੱਪ ਰੱਖ ਰਹੇ ਨੇ, ਪਰ ਕਰਨਾ ਮਨ ਨੂੰ ਚੁੱਪ ਸੀ। ਕਈ ਲੋਕਾਂ ਨੇ ਕੀ ਸੋਚਿਆ ਕਿ ਅਸੀਂ ਸਾਰੀ ਦੁਨੀਆ ਦੇ ਪਦਾਰਥ ਇਕੱਠੇ ਕਰ ਲਾਂਗੇ ਤੇ ਸਾਨੂੰ ਸੁੱਖ ਮਿਲ ਜਾਏਗਾ, ਤੇ ਉਹ ਸਾਰੇ ਭਟਕ ਰਹੇ ਸੀ। ਤੇ ਰੱਬ ਨੇ ਵੇਖਿਆ ਕਿ ਇਹ ਭਟਕ ਰਹੇ ਨੇ, ਇਹਨਾਂ ਦੇ ਮਨ ਵਿੱਚ ਇੱਛਾ ਮਿਲਣ ਦੀ, ਤੇ ਰੱਬ ਨੇ ਗੁਰੂ ਨਾਨਕ ਦੇਵ ਜੀ ਨੂੰ ਪ੍ਰਗਟ ਕੀਤਾ। ਕਹਿੰਦੇ ਨੇ ਜਦੋਂ ਪ੍ਰਗਟ ਹੋਏ, ਕਹਿੰਦੇ ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਤਾਰੇ ਛਪ ਕੇ ਅੰਧੇ ਹਨੇਰਾ ਖਤਮ ਹੋ ਗਿਆ। ਹੁਣ ਬਾਬਾ ਜੀ ਨੇ ਕੀ ਕੀਤਾ? ਗੁਰੂ ਨਾਨਕ ਦੇਵ ਜੀ ਨੇ ਫਿਰ ਬੜੀ ਘਾਲਣਾ ਕਰ ਲਈ। ਗੁਰੂ ਨਾਨਕ ਦੇਵ ਜੀ ਨੇ ਦੇਖਿਆ ਕਿ ਪੂਰੀ ਦੁਨੀਆ ਦੇ ਵਿੱਚ ਸਾਰੇ ਪਾਸੇ ਹਨੇਰਾ ਹੀ ਹਨੇਰਾ ਛਾਇਆ। ਬ- ਭਾਈ ਗੁਰਦਾਸ ਜੀ ਨੇ ਫਿਰ ਕਿਹਾ, ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਾਈ। ਪੂਰੀ ਧਰਤੀ ਕੀ ਜਲ ਰਹੀ ਹੈ, ਸਾਰੇ ਪਾਸੇ ਅੱਗ ਲੱਗੀ ਹੋਈ ਹੈ, ਤ੍ਰਿਸ਼ਨਾ ਦੀ ਅੱਗ ਹੈ। ਲੋਕ ਭਟਕ ਰਹੇ ਨੇ, ਲੋਕ ਰੱਬ ਦਾ ਰਸਤਾ ਲੱਭਣਾ ਚਾਹੁੰਦੇ ਨੇ, ਰੱਬ ਨੂੰ ਮਿਲਣਾ ਚਾਹੁੰਦੇ ਨੇ, ਮਿਲ ਨਹੀਂ ਪਾ ਰਹੇ। ਤੇ ਬਾਬੇ ਬਾਬਾ ਜੀ ਨੇ ਵੇਖਿਆ ਕਿ ਮੈਨੂੰ ਹੁਣ ਕੀ ਕਰਨਾ ਪਏਗਾ ਕਿ ਮੈਨੂੰ ਆਪਣੀ ਉਦਾਸੀਆਂ ਲੈਣੀਆਂ ਪੈਣਗੀਆਂ, ਚਾਰ ਉਦਾਸੀਆਂ ਕਰਨੀਆਂ ਪੈਣਗੀਆਂ, ਆਪਣਾ ਘਰ-ਬਾਰ ਛੱਡਣਾ ਪਏਗਾ, ਦੋ ਸੌ ਉਨਤਾਲੀ ਸਾਲ ਲਾਣੇ ਪੈਣਗੇ। ਤੇ ਜਦੋਂ ਗੁਰੂ ਨਾਨਕ ਦੇਵ ਜੀ ਮਰਦਾਨੇ ਨਾਲ ਆਏ ਤੇ ਭੈਣ ਉਹ ਮਰਦਾਨੇ ਨੇ ਦੱਸਿਆ ਕਿ ਉੱਥੇ ਤੇ ਸਾਨੂੰ ਰੇਤ ਵੀ ਖਾਣੀ ਪੈਂਦੀ ਹੈ ਬਾਬੇ ਨੂੰ, ਰੋੜਾਂ ਤੇ ਸੌਣਾ ਪੈਂਦਾ ਹੈ, ਅੱਕ ਦਾ ਆਹਾਰ ਕਰਨਾ ਪੈਂਦਾ ਹੈ। ਤੇ ਬੇਬੇ ਨਾਨਕੀ ਨੇ ਫਿਰ ਪੁੱਛਿਆ ਵੀ, ਭਾਈ ਗੁਰਦਾਸ ਜੀ ਨੇ ਉਸ ਬਾਰੇ ਲਿਖਿਆ ਹੈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕੀ ਵਿਛਾਈ। ਰੋੜਾਂ ਦੇ ਉੱਤੇ ਮਹਾਰਾਜ ਉਹਨਾਂ ਨੇ ਕੀ ਕੀਤਾ? ਆਹਾਰ ਅੱਕ ਦਾ ਤੇ ਰੇਤ ਦਾ ਆਹਾਰ ਕੀਤਾ। ਤੇ ਬੇਬੇ ਨਾਨਕੀ ਉਹਨਾਂ ਦੀ ਭੈਣ ਪੁੱਛਦੀ ਏ, ਮਹਾਰਾਜ ਤੁਸੀਂ ਇੰਨੀ ਉਦਾਸੀਆਂ ਕਰਦੇ ਪਏ ਹੋ, ਇੰਨੇ ਕਸ਼ਟ ਸਹਾਰ ਰਹੇ ਹੋ, ਕਿਹਦੇ ਵਾਸਤੇ? ਤੁਹਾਨੂੰ ਲੋਕ ਪੱਥਰ ਵੀ ਮਾਰਦੇ ਨੇ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਨਾ ਤੇ ਪੱਥਰ ਮੈਂ ਖਾਨਾ, ਨਾ ਮੈਂ ਮਾਰ ਮਾਰਨ ਵਾਲੇ ਚ, ਰੱਬ ਹੀ ਪੱਥਰ ਖਾਂਦਾ, ਰੱਬ ਹੀ ਮਾਰਦਾ। ਤੇ ਕਹਿੰਦੇ ਤੁਸੀਂ ਕਿਉਂ ਇੰਨੇ ਇੰਨੀ ਘਾਲਾਂ ਕਰ ਰਹੇ ਹੋ? ਤੇ ਮਹਾਰਾਜ ਨੇ ਕਿਹਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਅਸੀਂ ਇਨਸਾਨ ਨੂੰ ਮੈਂ ਕਿਵੇਂ ਸੱਚਾ ਬਣਾਵਾਂ, ਕਿਵੇਂ ਉਹਦੀ ਉਹਦੇ ਤੇ ਰੱਬ ਦੇ ਵਿੱਚ ਝੂਠ ਦੀ ਪਾੜ ਖਤਮ ਹੋ ਜਾਏ। ਤੇ ਉਹਨਾਂ ਨੇ ਜਦੋਂ ਇਹ ਸੋਚਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਸੀ ਕਿ ਦੋ ਸੌ ਉਨਤਾਲੀ ਸਾਲ ਲਾਣੇ ਪੈਣਗੇ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਆਪਣਾ ਘਰ-ਬਾਰ ਛੱਡਣਾ ਪਏਗਾ, ਪੰਜਵੇਂ ਰੂਪ ਦੇ ਵਿੱਚ ਤੱਤੀ ਤਵੀ ਤੇ ਬਹਿਣਾ ਪਏਗਾ, ਅੱਠਵੇਂ ਪਾਤਸ਼ਾਹ ਦੇ ਰੂਪ ਦੇ ਵਿੱਚ ਸਾਰੀ ਦੁਨੀਆ ਦੇ ਰੋਗ ਆਪਣੇ ਤੇ ਲੈਣੇ ਪੈਣਗੇ, ਨੌਵੇਂ ਪਾਤਸ਼ਾਹ ਦੇ ਰੂਪ ਦੇ ਵਿੱਚ ਆਪਣਾ ਸੀਸ ਦੇਣਾ ਪਏਗਾ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਦੇ ਵਿੱਚ ਪੂਰਾ ਸਰਬੰਸ ਵਾਰਨਾ ਪਏਗਾ। ਦੋ ਸੌ ਉਨਤਾਲੀ ਸਾਲ ਦਾ ਇਹ ਸਫ਼ਰ ਉਹਨਾਂ ਨੂੰ ਤੈਅ ਕਰਨਾ ਪਏਗਾ। ਉਹ ਤੈਅ ਕਰਕੇ ਮਹਾਰਾਜ ਨੇ ਜਦੋਂ ਤੈਅ ਕੀਤਾ ਤੇ ਉਸ ਬਾਅਦ ਪਤਾ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਭ ਕਰਨ ਤੋਂ ਬਾਅਦ ਕੀ ਬੋਲਿਆ? ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਪ੍ਰਗਟ ਗੁਰਾਂ ਦੀ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਹੈਗੀ ਹੈ ਉਹ ਦੇਹ, ਉਹ ਕਹਿੰਦੇ ਨੇ ਉਹ ਉਹਨੂੰ ਉਵੇਂ ਮੰਨਣਾ ਹੈ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ। ਜੋ ਪ੍ਰਭ ਕੋ ਮਿਲ ਬੋ ਚਹੈ ਖੋਜ ਸ਼ਬਦ ਮੈਂ ਲੇ। ਜਿਨ੍ਹਾਂ ਨੂੰ ਮੈਨੂੰ ਮਿਲਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਰਨਾ ਹੈ? ਸ਼ਬਦ ਹੀ ਖੋਜਣਾ ਪਏਗਾ। ਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਤੇ ਸੀ ਤੇ ਭਾਈ ਸੋਹਣ ਸਿੰਘ ਜੀ ਮਿਲੇ ਬਾਬਾ ਜੀ ਨੂੰ। ਸੋਹਣ ਸਿੰਘ ਜੀ ਦਾ ਬੜਾ ਪਿਆਰ ਪੈ ਗਿਆ। ਕਹਿੰਦੇ ਨੇ ਜੀ ਮੈਂ ਬਾਬਾ ਜੀ ਤੁਹਾਡੇ ਬਿਨਾਂ ਮਰ ਜਾਵਾਂਗਾ, ਤੁਸੀਂ ਮੈਨੂੰ ਛੱਡ ਕੇ ਨਾ ਜਾਓ। ਤੇ ਗੁਰੂ ਸਾਹਿਬ ਨੇ ਕਿਹਾ ਅਗਰ ਤੂੰ ਸਰੀਰ ਨਾਲ ਸਰੀਰ ਨਾਲ ਜੁੜੇਗਾ, ਮੇਰੇ ਸਰੀਰ ਨਾਲ ਜੁੜੇਗਾ, ਸਰੀਰ ਤੇ ਇੱਕ ਦਿਨ ਚਲੇ ਜਾਏਗਾ ਦੁਨੀਆ ਤੇ, ਅਗਰ ਤੂੰ ਸ਼ਬਦ ਨਾਲ ਜੁੜੇਗਾ ਤਾਂ ਹਮੇਸ਼ਾ ਜਿੰਦਾ ਰਹੇਗਾ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਵੀ ਮਰਨ ਨਾ ਹੋਈ। ਤੇ ਗੁਰੂ ਸਾਹਿਬ ਨੇ ਕੀ ਕਿਹਾ? ਸ਼ਬਦ ਨਾਲ ਜੁੜ। ਹੁਣ ਦੇਖੋ ਕਮਾਲ ਦੀ ਗੱਲ, ਉਹਨਾਂ ਦੀ ਪੰਜਵੀਂ ਪੀੜ੍ਹੀ ਨੇ ਸ਼ਬਦ ਦੇ ਥਰੂ ਗੁਰੂ ਨੂੰ ਪ੍ਰਗਟ ਕੀਤਾ। ਪੰਜਵੀਂ ਪੀੜ੍ਹੀ ਕੀ ਕੀ ਸੀ? ਭਾਈ ਮੱਖਣ ਸ਼ਾਹ ਲੁਬਾਣਾ। ਭਾਈ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਸਾਹਿਬ ਨੂੰ ਪ੍ਰਗਟ ਕੀਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਤੁਸੀਂ ਉਹ ਪੂਰੀ ਸਾਖੀ ਸੁਣੀ ਹੋਈ ਹੈ ਪੰਜ ਸੌ ਮੋਹਰਾਂ ਦੀ। ਤੇ ਕਹਿਣ ਦਾ ਮਤਲਬ ਹੈ ਉੱਥੋਂ ਪ੍ਰਗਟ ਹੋਇਆ। ਜਦੋਂ ਮਰਦਾਨਾ ਬਹਿੰਦਾ ਸੀ ਨਾ ਗੁਰੂ ਸਾਹਿਬ ਕੋਲ, ਕਹਿੰਦੇ ਨੇ ਮਰਦਾਨਿਆ ਰਬਾਬ ਛੇੜ, ਰੱਬ ਦੀ ਸਿਫਤ ਕਰੀਏ ਤੇ ਰੱਬ ਦੀ ਸਿਫਤ ਦੇ ਵਿੱਚੋਂ ਰੱਬ ਦੇ ਦਰਸ਼ਨ ਕਰੀਏ। ਅਸੀਂ ਜਦੋਂ ਕੀਰਤਨ ਸੁਣਦੇ ਹਾਂ ਤੇ ਅਸੀਂ ਰੱਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ। ਅਸੀਂ ਦੇਖਦੇ ਹਾਂ, ਅਸੀਂ ਗੁਰਦੁਆਰੇ ਇਹ ਸੋਚ ਕੇ ਜਾਂਦੇ ਹਾਂ ਕਿ ਅਸੀਂ ਰੱਬ ਨੂੰ ਮਿਲਣ ਜਾ ਰਹੇ ਹਾਂ। ਅਸੀਂ ਕਿਤੇ ਨਾ ਕਿਧਰੇ ਉਹ ਪੁਰਾਣੀ ਚੀਜ਼ਾਂ ਭੁੱਲਦੇ ਜਾ ਰਹੇ ਹਾਂ। ਤੇ ਗੁਰੂ ਸਾਹਿਬ ਨੇ ਬਾਣੀ 'ਚ ਕੀ ਲਿਖਿਆ ਹੈ? ਜੋ ਘਰ ਛੱਡ ਗਵਾਵਨਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੂੰ ਵਰਤਣਾ ਤਿਸ ਕੀ ਚਿੰਤਾ ਨਾ ਹੈ। ਇਹ ਤੇ ਘਰ ਚਲੇ ਜਾਣਾ ਹੈ, ਸਰੀਰ ਚਲੇ ਜਾਣਾ ਹੈ, ਜਿੱਥੇ ਤੂੰ ਵਸਣਾ ਹੈ ਉਹਦੀ ਤੈਨੂੰ ਚਿੰਤਾ ਹੀ ਨਹੀਂ ਹੈਗੀ।
ਫਿਰ ਮਹਾਰਾਜ ਕਹਿੰਦੇ, ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਏ। ਉਹੀ ਨਿਕਲਦੇ ਨੇ ਇਹਦੇ ਚੋਂ ਜਿਹੜੇ ਕਿ ਗੁਰੂ ਦੀ ਪੈਰੀ ਪੈਂਦੇ ਪਾਉਂਦੇ ਨੇ। ਹੁਣ ਜਦੋਂ ਦੇਖੋ ਅੱਗੇ ਚੱਲੇ ਗੁਰੂ ਨਾਨਕ ਦੇਵ ਜੀ, ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਜਦੋਂ ਹੈਗੇ ਨੇ, ਉਹਨਾਂ ਨੇ ਬ- ਜਦੋਂ ਬਾਣੀ ਦਾ ਸੰਗ੍ਰਹਿ ਹੋ ਗਿਆ ਤੇ ਬੁੱਢਾ ਸਾਹਿਬ ਨੂੰ ਕਹਿ ਗਏ ਨੇ, ਦਰਬਾਰ ਸਾਹਿਬ ਕਹਿੰਦੇ ਨੇ, ਅੱਜ ਕੀ ਕਰੋ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ਾ, ਸੁਨੋ ਸੁਨੇ ਸਭ ਪੰਥ। ਕਹਿੰਦੇ ਆਵਾਜ਼ ਲਓ ਤੇ ਸਾਰਾ ਪੰਥ ਸੁਣੇ। ਤੇ ਗੁ- ਇਹ ਸਾਨੂੰ ਕਿਹਦਾ ਜੋੜਦਾ? ਗੁਰੂ ਨਾਲ ਜੋੜਤਾ। ਤੇ ਜਿਹੜਾ ਹੈਗਾ ਯਾਦ ਰੱਖਣਾ, ਗੁਰੂ ਜਿਹੜਾ ਸ਼ਬਦ ਹੈ ਉਹਦਾ ਕੋਈ ਜੋਤੀ ਜੋਤ ਪੁਰਬ ਨਹੀਂ ਹੁੰਦਾ, ਨਾ ਮਨਾਇਆ ਜਾ ਸਕਦਾ, ਕਿਉਂਕਿ ਉਹ ਹੈਗਾ ਹਮੇਸ਼ਾ ਹੀ ਉੱਥੇ ਹੈਗਾ। ਅਸੀਂ ਗੁਰੂ ਗੁਰੂਆਂ ਦੇ ਜੋਤੀ ਜੋਤ ਪ- ਪੁਰਬ ਮਨਾਉਂਦੇ ਹਾਂ, ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਪਰ ਗੁਰੂ ਸਾਹਿਬ ਨੇ ਹੁਕਮ ਕਰ ਦਿੱਤਾ ਸੀ ਕਿ ਸ਼ਬਦ ਦੇ ਵਿੱਚ ਹੀ ਮੈਂ ਵਸਦਾ ਵਾਂ, ਜਿਹਨੇ ਮੇਰੇ ਨਾਲ ਗੱਲ ਕਰਨੀ ਉਹ ਸ਼ਬਦ ਦੀ ਸ਼ਬਦ ਨਾਲ ਗੱਲ ਕਰੇ। ਇੱਕ ਮਹਾਂਪੁਰਖ ਅਮ, ਦਰਬਾਰ ਸਾਹਿਬ ਗਏ ਤੇ ਉੱਥੇ ਜਾ ਕੇ ਵਿਰਾਗ 'ਚ ਆ ਗਏ। ਕਹਿੰਦੇ ਕੀ ਹੋਇਆ? ਕਹਿੰਦੇ ਮੈਂ ਵਿਰਾਗ 'ਚ ਤਾਂ ਆਇਆ ਕਿ ਜਿਹੜੇ ਬਾਕੀ ਰਹਿਬਰ ਆਏ ਉਹ ਆ ਕੇ ਚਲੇ ਗਏ, ਗੁਰੂ ਨਾਨਕ ਆਏ, ਗੁਰੂ ਗੋਬਿੰਦ ਸਿੰਘ ਆਏ, ਉਹ ਗਏ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਇੱਥੇ ਬਿਰਾਜਮਾਨ ਹੋ ਗਏ। ਹੁਣ ਅਸੀਂ ਵੇਖਣਾ ਹੈ ਕਿ ਕਿਆ ਅਸੀਂ ਗੁਰੂ ਨਾਲ ਗੱਲਾਂ ਕਰਦੇ ਹਾਂ? ਕਿਆ ਅਸੀਂ ਇਹ ਸੋਚ ਕੇ ਜਾਂਦੇ ਹਾਂ ਗੁਰਦੁਆਰੇ ਕਿ ਅਸੀਂ ਗੁਰੂ ਨਾਨਕ ਦੇਵ ਜੀ ਬੈਠੇ ਨੇ? ਕਿਆ ਅਸੀਂ ਸੋਚ ਕਿਆ ਅਸੀਂ ਉੱਥੇ ਉੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਬੈਠੇ ਹੋਣ, ਅਸੀਂ ਉੱਥੇ ਮੋਬਾਈਲ ਇਸਤੇਮਾਲ ਕਰ ਸਕਦੇ ਹਾਂ? ਕੋਈ ਸਾਡੇ ਇਸ ਤਰ੍ਹਾਂ ਦੀ ਚੀਜ਼ਾਂ ਆ ਗਈਆਂ ਨੇ। ਜੋ ਗੁਰਦੁਆਰੇ ਜਾਣਾ, ਗੁਰਦੁਆਰਾ ਧਰਮਸ਼ਾਲਾ ਹੈ। ਤੁਸੀਂ ਗੁਰਦੁਆਰੇ ਧਰਮਸ਼ਾਲੇ ਸੰਗਤ ਦੇ ਜਾਣਾ ਹੈ ਤੇ ਇਹ ਕੁਝ ਲੈਣ ਜਾਣਾ ਹੈ, ਤੇ ਲੈਣ ਵਾਸਤੇ ਕੀ ਕਰਨਾ ਪਏਗਾ? ਜਦੋਂ ਤੁਸੀਂ ਬਹਿਣਾ ਵੀ ਹੈ ਤੇ ਤੁਹਾਡਾ ਧਿਆਨ ਕਿੱਥੇ ਹੋਣਾ ਚਾਹੀਦਾ? ਗੁਰੂ ਵੱਲ ਹੋਣਾ ਚਾਹੀਦਾ। ਗੁ- ਕਿ- ਕਿਹਦੇ ਵੱਲ? ਗੁਰੂ ਗ੍ਰੰਥ ਸਾਹਿਬ ਤੁਹਾਡੇ ਨਾਲ ਗੱਲਾਂ ਕਰਦੇ ਪਏ ਨੇ, ਸਭ ਗੁਰੂ ਨਾਨਕ ਦੇਵ ਜੀ ਬੈਠੇ ਨੇ। ਸਾਡਾ ਜਦੋਂ ਸ- ਪਹਿਲੇ ਪਹੁੰਚੀਏ, ਜਦੋਂ ਸੁਖਾਸਨ ਹੁੰਦਾ ਉਹਦੇ ਤੱਕ ਅਸੀਂ ਰਹਿਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਅਸੀਂ ਪੂਰੀ ਗੁਰੂ ਦੀ ਆ- ਆਦਰ ਕਰੀਏ ਤੇ ਗੁਰੂ ਦੀ ਗੱਲ ਸੁਣ ਪਾਈਏ, ਗੁਰੂ ਦਾ ਉਪਦੇਸ਼ ਲੈ ਪਾਈਏ।